ਸਟਰ ਇੰਡਸਟਰੀ ਸੋ ਸਾਡੇ ਪ੍ਰਿੰਸੀਪਲ ਸੈਕਟਰੀ ਸਹਿਬਾਨ ਸੋ ਸਾਰੇ ਤੁਸੀਂ ਸਾਡੇ ਭੈਣ ਭਰਾ ਸਵਾਗਤੀ ਜੋ ਪੀਸੀ ਕਹਿਮ ਜੋ ਸਾਡੇ ਵੱਲ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਪੌਰਸ਼ ਰਮਾਨਜੀਤ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੱਦੇ ਵਿੱਚ ਨਿਵੇਸ਼ ਪੱਖੀ ਅਤੇ ਉਦਯੋਗ ਪੱਖੀ ਮਾਹੌਲ ਸਿਰਜਣ ਲਈ ਨਿਰੰਤਰ ਕੰਮ ਕਰ ਰਹੀ ਹੈ ਉਸ ਤੇ ਕਹਿਤਾ ਜੀ ਇਹ ਪੀਸੀ ਵਸਤੂਸੀ ਮੈਂ ਤੇ ਸੰਦੀਪ अरोड़ा ਜੀ ਬੈਠੇ ਆ ਕਿ 12 ਜੂਨ ਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਕਰਦਿਆਂ 12 ਲਾਵੇ ਕੀਤੀ ਸਨ 12 ਸਾਡੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਹੀ ਨਾਦਰ ਨਹੀਂ ਗਾਰੰਟੀਆਂ ਦਿੰਦੇ ਆ ਸੋ ਜਿਨੇ ਅਸੀਂ ਸੁਰੂ ਤੋਂ ਹੀ ਗਾਰੰਟੀਆਂ ਨੂੰ ਪੂਰੇ ਕਰਦੇ ਆ ਰਹੇ ਹਾਂ ਉਹਦੇ ਵਿੱਚ ਜਿਹੜੀ 12 ਜੂਨ ਵਾਲੀਆਂ 12 ਗਾਰੰਟੀਆਂ ਦੇ ਵਿੱਚੋਂ ਦੋ ਗਾਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ ਉਹਦੀ ਸ਼ੁਰੂਆਤ ਕੀਤੀ ਗਈ ਸੋ ਜਿਹੜੇ ਵਾਅਦੇ ਪੂਰਾ ਕੀਤਾ ਗਿਆ ਸੋ ਸਭ ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸੰਤੀ ਪਲਾਟਾ ਨੂੰ ਹਸਪਤਾਲਾ ਹੋਟਲਾਂ ਤੇ ਸੰਤੀ ਪਾਰਕਾਂ ਦੇ ਹੋਰ ਮਨਜ਼ੂਰशुदा ਮੱਦਾਂ ਲਈ ਵਰਤਨ ਦੀ ਇਜਾਜ਼ਤ ਦਿੰਦਿਆ ਹੋਇਆ ਪੰਜਾਬ ਦੀ ਤਵਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਪਹਿਲਾਂ ਤਵਾਦਲਾ ਨੀਤੀ 2008 16 21 ਵਿੱਚ ਵੀ ਲਿਆਂਦੀਆਂ ਗਈਆਂ ਸੀ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲਿਆਉਂਦੇ ਸੀ ਉਸ ਲੋਕ ਸਾਡੇ ਪੈਣ ਪ੍ਰਾ ਉਹ ਇੰਡਸਟਰੀਸਟ ਪ੍ਰਾ ਖੁਸ਼ੀ ਨਹੀਂ ਹੁੰਦੇ ਸੀ ਤੇ ਉਹੋ ਜਿਹੀ ਨੀਤੀ ਲੈਂਦੇ ਸੀ ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀਸਟ ਨੂੰ ਪੁੱਛ ਕੇ ਪੰਜਾਬ ਦੇ ਵਸਨੀਕਾਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ ਮੁੱਖ ਮੰਤਰੀ ਜੀ ਵੱਲੋਂ ਸਨੇਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ ਅਸੀਂ ਹਰ ਫੈਸਲਾ ਜਿਹੜਾ ਫਰੀਡ ਵੀਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਅਸੀਂ ਕਰਦੇ ਆ ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਤੀ ਪਲਾਟਾਂ ਦੀ ਰਾਖਵੀਂ ਕੀਮਤ 12.5 ਫੀਸਲੀ ਤਵਾਦਲਾ ਖਰਚਾ ਲਾਗੂ ਹੋਵੇਗਾ। ਸੋ ਪੀ ਐਸ ਆਈ ਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਤੀ ਪਲਾਟਾਂ ਤੇ ਸੈਡਾਂ ਨੂੰ ਵੀ ਫਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਦੇ ਸੈੱਲ ਅਸਲ ਵਿੱਚ ਲੀਜ਼ ਹੋਲਡ ਆਧਾਰ ਉੱਤੇ ਅਲਾਟ ਕੀਤੇ ਗਏ ਸਨ ਜਿਸ ਵਿੱਚ ਤਵਦੀਲੀ ਸਬੰਧੀ ਗੁੰਝਲਦਾਰ ਧਰਾਵਾਂ ਸ਼ਾਮਲ ਸਨ ਇਸ ਲਈ ਕਾਰਨ ਜ਼ਾਇਦਾ ਦੇ ਲੈਣ ਦੇਣ ਵਿੱਚ ਉਕੜਾ ਰਹੀਆਂ ਸਨ ਇਸ ਨਵੀਂ ਨੀਤੀ ਦਾ ਮਤਲਬ ਸਨਤੀ ਪਲਾਟਾਂ ਦੇ ਪ੍ਰਬੰਧਨ ਨੂੰ ਸਚਾਰੂ ਬਣਾਉਣਾ ਕਾਰੋਬਾਰ ਵਿੱਚ ਸੁਖ ਨੂੰ ਵਧਾਉਣਾ ਪਲਾਟੀਆਂ ਵਿਚਾਲੇ ਮਕਦਮੇਵਾਜ਼ੀ ਅਤੇ ਬੇਜ ਕਿੰਨੀ ਜਿਹੜਾ ਘਟਾਉਣਾ ਸੋ ਇਸ ਤੇ ਕਹਿ ਜਿਹੜੀ ਕ腐ਸ਼ਨ ਹੋਈ ਹੈ ਉਹਦੇ ਵੀ ਮੈਂ ਡਿਟੇਲ ਕਿ ਥੋੜਾ ਜਿਹਾ ਦੱਸ ਦਵਾਂ ਜਿਵੇਂ ਕਮਰਸ਼ੀਅਲ ਦੇ ਜਿਵੇਂ 100 ਫੁੱਟੀ ਰੋਡ ਦੇ ਉੱਪਰ 4000 ਸਕਰ ਫੁੱਟ ਹੈ ਤੇ ਉੱਤੇ 50% ਕਨਵਰਸ਼ਨ ਚਾਰਜ ਲੱਗਣਗੇ ਹੋਟਲ ਦੇ 60 ਫੁੱਟ ਰੋਡ ਦੇ ਉੱਤੇ ਹੈ ਜੇ 2500 ਸਕਰ ਫੁੱਟ ਦੇ ਤਕਰੀਬਨ ਹੈ ਉਸਤੇ 20% ਗਾਜ 2500 ਗਾਜ 2500 ਸਕਰ ਗਾਜ 2500 ਗਾਜ 2500 ਗਾਜ ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000 20% ਸੋ ਜਿਵੇਂ ਬੈਂਕਟ ਹਾਲ 60 ਫੁੱਟੀ ਰੋਡ ਦੇ ਉੱਤੇ 2500 ਸਕੁਅਰ 2500 ਗਾਇਦੇ ਤੇ 20% ਸੋ ਇੰਡਸਟਰੀ ਵਰਕਰਸ ਹਾਊਸਿੰਗ ਜਿਹੜੇ 150 ਸਕੁਅਰ ਮੀਟਰ ਫਲੈਟ ਦੇ ਉੱਤੇ ਹੈਗਾ 60 ਫੁੱਟ ਰੋਡ ਦੇ ਤੇ 2500 10% ਹੋਸਟਲ ਰੈਂਟਰ ਹਾਊਸਿੰਗ 60% 60 ਫੁੱਟ ਰੋਡ ਦੇ ਉੱਤੇ 2500 10% ਆਫਿਸ ਵਾਲੀ ਲਈ 60 ਫੁੱਟ ਰੋਡ ਦੇ ਉੱਤੇ ਹੈ 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ ਉਹਦੇ ਉੱਤੇ 10% ਆਫਿਸ ਵਾਲੇ ਦੇ ਵੀ 20% ਇੰਸਟੀਚੂਟ ਤੇ 60 ਫੁੱਟ ਰੋਡ ਦੇ ਉੱਪਰ ਆ ਇਹ ਹਜ਼ਾਰ ਗਏ ਦਾ ਪਲਾਟ ਹੈ ਤੇ ਉਸ ਤੇ 10% ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ ਸੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਜੀਵ अरोड़ा ਜੀ ਜੋ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰੀਏ ਸਾਰੇ ਪ੍ਰੈਸ ਤੇ ਭਰਾਵਾ ਤੇ ਪੈਣਾ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 12 ਜੂਨ ਨੂੰ ਇੱਕ ਮੁਹਾਲੀ ਵਿੱਚ ਇਵੈਂਟ 'ਚ ਪ੍ਰੋਮਿਸ ਕੀਤਾ ਸੀ ਕਿ ਉਦਯੋਗਿਕ ਕ੍ਰਾਂਤੀ ਦੇ ਵਿੱਚ ਅਸੀਂ 12 ਮੁੱਦੇ ਨੂੰ ਹੱਲ ਕਰਾਂਗੇ ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ ਉਹ ਇੱਕ ਦਾ ਮੇਰੇ ਕੋਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ ਜਿਹੜਾ ਇੰਡਸਟਰੀ ਨੇ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਹੈ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ ਚ ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ ਉਹਦੇ ਤੇ 20% ਪਰ ਉਹਦੇ ਤੇ 50% ਡਿਸਕਾਊਂਟ ਦਿੱਤਾ ਗਿਆ ਇਹ 20% ਦੇ ਉੱਤੇ ਜਿਹੜੇ ਜਿਹਦੇ ਵਿੱਚ ਕਿ ਕੁਝ ਪਲੋਟ ਹੈਗੇ ਆ ਜਿਹਦੇ ਤੇ ਅਨ ਅਰਨਡ ਇਨਕਰੀਜ਼ ਵੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਉਹਦੇ 'ਚ ਕੋਈ 10% ਰੇਟ ਹੋਏਗਾ ਜਿਹੜਾ ਕਿ origignal allotee ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ ਉਹਦਾ 10% ਸਿਰਫ ਲੱਗੇਗਾ ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਬਿਕ ਚੁੱਕੇ ਆ ਉਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ ਲੀਜ਼ ਹੋਲ ਟੂ ਫਰੀ ਹੋਲਡ ਸੋ ਇਹ ਸਨਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗੱਜ 플ੌਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ ਉਹ ਅੱਜ ਦੀ ਡੇਟ 'ਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਇਆ ਅਨਡ ਇਨਕਰੀਸ ਦੀ ਇਨਕਮ ਦੇਣੀ ਪੈਂਦੀ ਸੀ ਉਹ ਨਵੀਂ ਪਾਲਿਸੀ 'ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਪਰ ਇਹ ਸਾਰਾ ਜਿਹੜੀ ਅਨ ਇਨਕਰੀਡ ਇਨਕਮ ਹੈ ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ ਇੱਕੋ ਪਾਲਿਸੀ 'ਚ ਕਰਤਾ ਔਰ ਮੈਂ ਤੁਹਾਨੂੰ ਫਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੂਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀਐਸਆਈਸੀ ਚ ਜਾ ਕੇ ਪ੍ਰੋਬਲਮ ਆਂਦੀ ਸੀ ਇੱਕ ਵਾਰੀ ਉਹਨਾਂ ਦਾ ਫਰੀ ਹੋਲਡ ਹੋ ਜਾਏਗਾ ਪਲਾਟ ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ ਉਹਨਾਂ ਨੂੰ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ ਕੁਝ ਕਰਨਾ ਅੱਗੇ ਕੀ ਹੁੰਦਾ ਸੀ ਕਿ ਬੈਂਕ ਲੈ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ ਪਹਿਲਾਂ ਫਰੀ ਹੋਲਡ ਕਰਾਓ ਫਰੀ ਹੋਲਡ ਕਰਾਂ ਜਾਂਦੇ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਅਨਕਰੀਡ ਇਨਕਮ ਲੱਗਦੀ ਸੀਗੀ ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ ਔਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਊਜਾ ਜੀ ਹੈਗੇ ਐ ਐਫਐਕਸ ਚੈਂਬਰ ਦੇ ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ خیر ਸਾਨੂੰ ਕਹਿੰਦੇ ਤਾਂ ਉਹਨਾਂ ਨੂੰ 3 ਸਾਲ ਕਹਿੰਦੇ 40 45 ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ ਔਰ ਮੈਂ ਸ਼ੁਕਰਗੁਜ਼ਾਰ ਆ ਆ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ سپورਟ ਨਾਲ ਇਹ ਇਸ਼ੂ ਰਿਜ਼ੋਲਵ ਹੋ ਗਏ। ਬਹੁਤ ਬਹੁਤ ਸ਼ੁਕਰੀਆ। ਜਿਹੜੀ ਤੁਸੀਂ ਪਿਛਲੀ ਸਰਕਾਰ ਦੀ ਗੱਲ ਕੀਤੀ ਸੀਗੀ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 12 ਜੂਨਰ ਦਾ ਲਾਈ ਸੀ ਤੇ ਇਹ ਗੱਲ ਆਖੀ ਸੀ ਕਿ ਜੇਕਰ ਕਿਸੇ ਨੇ ਲੈਂਡ ਦੀ ਕੰ